ਜਾ ਕੋਈ ਨਹੀਂ।
ਹੋਵੇ ਹੋਵੇ।
ਜੇ ਇਹਨੇ ਮੇਰੇ ਵੱਲ ਨੂੰ ਸਿੱਧੀ ਕਰ ਲਈ ਤਾਂ ਮੈਨੂੰ ਤਾਂ ਟਪਕਾਊਗੀ।
ਤੂੰ
ਇੰਨਾ ਟੈਲੈਂਟ ਹੈ ਨਹੀਂ ਮੇਰੇ ਚ।
ਚੱਲ ਚੱਲ ਮੰਮੀ ਵੱਲ ਨੂੰ, ਮੰਮੀ ਵੱਲ ਨੂੰ। ਆ ਵੇਖੀ, ਇੱਕ ਲੱਤ ਤੇ ਘੁੰਮਦੀ ਸਕੂਟਰੀ ਹੁਣੇ। ਮੰਮੀ ਘੁਮਾ ਦੇ।
ਅਸੀਂ ਗੁਰਦੁਆਰੇ ਵਾਲੇ ਮੁੜੀਆਂ, ਉਹ ਇਧਰੋਂ ਜਾਂਦਾ ਛੂਟਾਂ ਵੱਟੀ। ਗੱਲ ਕਰੀ, ਮੈਂ ਬ੍ਰੇਕ ਲਾ ਲਈ ਉੱਥੇ ਹੀ।
ਕਮਲ ਕੇ ਜੱਗਾ ਡਾਕੂ ਹੀ ਲੱਗਣ ਦਈ ਏ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਅੱਜ ਦੇ ਵਲੌਗ ਦੇ ਸਾਰੇ ਜਣਿਆਂ ਦਾ ਸਵਾਗਤ ਹੈ ਤੇ ਅੱਜ
ਬਹੁਤ ਬਹੁਤ ਜ਼ਿਆਦਾ ਸਵਾਗਤ ਹੈ। ਆ ਪਿੱਛੇ ਬੰਦਾ ਦੇਖ ਸਕਦੇ ਹੋ।
ਹੁੱਡੀ ਮੇਰੀ ਨੂੰ ਲਿਬੜੇ ਵੇਖ ਸਕਦੇ ਹੋ ਵੀ ਝਟਕ ਪਹਿਲਾਂ ਅਸੀਂ ਖੇਡ ਚੁੱਕੇ ਹਾਂ ਬਰੂਨੋ ਹੋਣੀ ਨਾਲ, ਹੁਣ ਇਹਨਾਂ ਨੇ ਬੰਨ ਲੈਣਾ।
ਤੇ ਮੈਂ ਬੂਹਾ ਬੰਦ ਕਰਦਾ ਕਿਤੇ ਸਕੂਟਰੀ ਨਾ ਬਾਹਰ ਲੈ ਜੇ।
ਆ ਦੱਸਿਆ ਹੀ ਤੁਹਾਨੂੰ ਸੱਚ ਵਲੌਗ ਦੇ ਬਾਰੇ ਕਿ ਭਾਈ ਅੱਜ ਜਿਹੜਾ ਵਾ ਗੁਰਦੀਪ ਨੂੰ ਸਕੂਟਰੀ ਚਲਾਉਣੀ ਸਿਖਾਈ ਜਾਏਗੀ ਗੱਗੂ ਦੇ ਸ਼ੁਭ ਹੱਥਾਂ ਦੇ ਨਾਲ। ਉਧਰ ਵੇ ਪਿੱਛੇ ਤੇ ਵਿਖਾਈ ਦੇ, ਸਟਾਰਟ ਕਰ ਲਈ ਉਹਨੇ, ਸਟਾਰਟ ਕਰ ਲਈ ਉਹਨੇ।
ਇਹ ਕਰਦੀ ਸਿੱਧੀ ਹੁੰਦੀ ਆ। ਜੇ ਇਹਨੇ ਮੇਰੇ ਵੱਲ ਨੂੰ ਸਿੱਧੀ ਕਰ ਲਈ ਤਾਂ ਮੈਨੂੰ ਤਾਂ ਟਪਕਾਊਗੀ।
ਤੂੰ ਤਾਂ ਨਹੀਂ ਤੂੰ ਉੱਠ ਕੇ ਉਰੇ ਹੋ ਜਾ।
ਨਹੀਂ ਤੇ ਉਹ ਸਿੱਧੀ ਚ ਬੱਚੇ ਚਲੇ ਆ ਕੇ
ਏ।
ਆ ਗਈ, ਆ ਗਈ ਉਹ ਮੰਮੀ ਤੇਰੇ ਵੱਲ ਨੂੰ।
ਹੁਣ ਇੱਥੇ ਹੀ ਰਹੂਗੀ, ਜ਼ਿਆਦਾ ਫਿਰ ਮਾਰੂਗੀ ਤੇ ਜਾਂ ਫਿਰ ਚੱਕੂਗੀ।
ਚੱਲ ਵੇ ਨਹੀਂ, ਰੇਸ ਕਰ ਹੌਲੀ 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 ਕਰ ਰੇਸ।
ਉਹ ਉਧਰੋਂ ਐ ਨੂੰ ਸਿੱਧੀ ਲੈ ਗਿਆ।
ਹਾਂ, ਉਧਰੋਂ ਐ ਨੂੰ ਸ਼ੈੱਡ ਵੱਲ।
ਉਹ ਸਿੱਧੀ ਲਿਆਉਂਦੀ ਨੇ, ਉਹ ਛੱਡ ਕੇ ਸਿੱਧੀ ਤਾਂ ਚੜਾ ਕੇ ਮਾਰਨੀ ਵੀ। ਇਹ ਵੇਖ ਲਿਓ, ਉਧਰੋਂ ਤੇ ਬੱਚੇ ਤੋਂ ਹੀ ਲਿਆਈ ਸੀ ਤੇ ਉਧਰੋਂ ਸਿੱਧੀ ਲਿਆ ਕੇ ਤੇ ਬੱਚੇ
ਚ ਮਾਰ ਕੇ ਡਿੱਗੀ ਪਹਿਲੀ ਦੀ ਇੱਥੇ।
ਇੱਥੇ ਸਾਡਾ ਚਬੱਚਾ ਹੁੰਦਾ ਜਿੱਥੇ ਉਹ ਕੁਰਸੀਆਂ ਪਈਆਂ ਵਾ। ਉੱਥੇ ਇਹਨੇ ਸਿੱਧੀ ਲਿਆ ਕੇ ਨਾ ਤੇ ਸਿੱਧੀ ਇਹਨੇ ਮਾਰੀ, ਉਹ ਇੱਟਾਂ ਅੱਗੋਂ ਤੁਸੀਂ ਰਾਹ 'ਚ ਰੱਖੀਆਂ ਤੇ ਉਹਨੇ ਊਂ ਟਪਕਾ ਦੇਣੀ ਆ।
ਸਾਰੀ ਇਹਨੇ ਸਕੂਟਰੀ ਭੰਨਤੀ ਨਹੀਂ ਟਪਕਾ।
ਇੰਨਾ ਟੈਲੈਂਟ ਹੈ ਨਹੀਂ ਮੇਰੇ ਚ।
ਚੱਲ ਚੱਲ।
ਹੋਰ ਕੰਮਾਂ 'ਚ ਟੈਲੈਂਟ ਹੈਗਾ ਤੇ ਇਹਦੇ 'ਚ ਹੈ ਨਹੀਂਗਾ।
ਵਾਕਈ ਵੇਖ ਲੈਣੇ, ਇਹਨੇ ਨਹੀਂ ਕਦੇ ਕੋਈ ਸਾਧਨ ਚਲਾਉਣਾ ਸਿੱਖਿਆ ਵੀ ਨਾ ਵੀ ਮੈਂ ਕੋਈ ਸਾਧਨ ਚਲਾਉਣਾ ਸਿੱਖਿਆ।
ਲਓ ਜੀ।
ਨਹੀਂ, ਤਗੜੀ ਰਹਿੰਦੀ ਆ।
ਸਕੂਟਰੀ ਚਲਾਉਣ ਜਾ ਰਹੇ ਨੇ।
ਮੈਂ ਆਹ ਮਸ਼ੀਨ ਦਾ ਕਰ ਲਾਂ, ਮੈਂ ਉਹਦਾ ਕਰ ਲਾਂ, ਮੈਂ ਇਹ ਕਰ ਲਾਂ, ਮੈਂ ਇਹ ਕਰ ਲਾਂ।
ਚੱਲ ਵੀ। ਨਹੀਂ ਨਹੀਂ, ਐਂ ਤਾਂ ਮੈਂ ਨਾ।
ਆ ਕਲੱਚ ਨਾ ਅਪ ਕਲੱਚ। ਹਾਂ।
ਬਸ ਇੱਕ ਮਿੰਟ, ਐਂ ਹਲਕੀ ਰੇਸ ਰੱਖ ਬਸ, ਤੋਰ ਦੇ, ਤੋਰ ਦੇ, ਜਾਣ ਦੇ ਬਸ, ਜਾਣ ਦੇ, ਜਾਣ ਦੇ।
ਏ।
ਚੱਲ ਮੰਮੀ ਵੱਲ ਨੂੰ, ਮੰਮੀ ਵੱਲ ਨੂੰ।
ਘੁਮਾ ਲਿਆ।
ਹਾਂ ਬਸ ਰੋਕ ਲੈ, ਆ ਰੇਸ ਘਟਾ ਦੇ।
ਉਹ ਜਾ ਪੁੱਛਦਾ ਮੱਥੇ। ਹਾਂ ਠੀਕ ਆ ਮੱਥਾ।
ਰੇਸ ਤੋਂ ਹੱਥ ਚੱਕ ਲੈਣਾ ਕਿਉਂ?
ਚੱਲ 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 ਉਧਰ ਨੂੰ ਹੁਣ।
ਮੋੜਨੀ ਸਿੱਖ ਲਈ ਨਾ ਹੌਲੀ ਹੌਲੀ।
ਹੁਣ ਲੰਮੇ ਰਾਹ ਤੇ ਲੈ ਕੇ ਚੱਲਾਂਗੇ ਇਹਨੂੰ।
ਨਹੀਂ, ਫੇਰ ਹੀ ਪਤਾ ਲੱਗੂਗਾ।
ਚੱਲ।
ਨਹੀਂ ਜੀ, ਮੰਮੀ ਆਈ ਮੰਮੀ ਦੀਆਂ ਲੱਤਾਂ ਹੀ ਟੁੱਟਣੀਆਂ, ਇਹ ਕੋਈ ਹੱਥ ਲਾ
ਚੱਲ ਚੱਲ ਚੱਲ। ਓਏ ਨਹੀਂ, ਧਿਆਨ ਨਾਲ ਸਿੱਧੀ ਸਿੱਧੀ ਜਾ।
ਸਿੱਧੀ ਹੈ।
ਉਤਰੇ ਉਤਰੇ, ਉਹ ਹੱਥ
ਹੈਂਡਲ ਨਹੀਂ ਮੋੜ ਸਕਦੀ ਹੋਰਾਂ ਕ ਗਲੀਆਂ ਵਿੱਚ ਜਿੱਥੇ।
ਉਹ ਵੇ ਰਾਜੂ।
ਉਹ ਲੈ ਰਾਜੂ, ਇਹ ਤੂੰ ਵਧੀਆ ਲੈ ਗਿਆ।
ਭੱਜ ਗਏ ਜਾਂਦੇ ਅੱਗੇ। ਚੱਲ ਜਾਂਦੇ ਹੁਣ।
ਚੱਲ ਚੱਲ ਏ ਏ।
ਰੇਸ ਰੇਸ ਰੇਸ।
ਫੁੱਲ ਰੇਸ ਕਰ ਦੇ।
ਕਮਾਲਾ ਹੁਣ। ਮੰਨੀ ਹੁੰਦੀ ਤੇ ਕਮਲੀਏ।
ਚੱਲ ਚੱਲ ਚੱਲ, ਦੇ ਰੇਸ।
ਜਾਂਦੇ।
ਵੈਰੀ ਗੁੱਡ, ਵੈਰੀ ਗੁੱਡ, ਬਣ ਗਈ ਗੱਲ।
ਚੜਾ ਦੇ ਤਾਂ ਹੀ ਲੈ ਆ।
ਲੰਮੇ ਰਾਹ ਤੇ ਪ੍ਰੈਕਟਿਸ ਕੀਤੀ ਜਾਵੇ ਹੁਣ।
ਹਾਂ।
ਤੇ ਹੁਣ ਸਕੂਟਰੀ ਫੜੀ ਜਾਵੇ ਇੱਕ ਨਾਲ ਹੋਰ।
ਹੈ।
ਆਵੇ ਆ ਫੜ ਲੈਨੇ ਸਕੂਟਰੀ।
ਠੇਕੇਦਾਰ ਸਾਹਿਬ।
ਦੀ ਸਕੂਟਰੀ ਜੀ।
ਵੱਡੇ ਰਾਹ ਤੇ ਚਲਾਉਣ ਦਾ ਫਾਇਦਾ,
ਔਖੀ ਆ।
ਵੱਡੇ ਰਾਹ ਤੇ ਚਲਾਉਣ ਦਾ ਫਾਇਦਾ।
ਮੇਰੀ ਧੜਕਣ ਵੇਖ,
ਆਹ ਆ ਗਈ ਸਕੂਟਰੀ ਚਾਬੀ,
ਧੜਕ ਧੜਕ ਕਰੀ ਜਾਂਦੀ ਆ।
ਧੜਕ ਧੜਕ ਕਰੀ ਜਾਂਦੀ ਕਾਹਤੋਂ?
ਇਹ ਧਰ ਕੇ ਆਈ ਹੈ ਨਾ ਭੈਣ।
ਹਾਂ ਚਲੋ ਚਲੋ ਹੁਣ ਚੱਲੀਏ, ਸਿਖਾ ਕੇ ਲਿਆਏਂਗੇ ਅੱਜ ਗੁਰਦੀਪ ਨੂੰ ਸਕੂਟਰੀ। ਇਹ ਵੀ ਬਈ ਜ਼ਰੂਰੀ ਚੀਜ਼ ਆ, ਕਿਉਂਕਿ ਬਈ ਕਿਸੇ ਟਾਈਮ ਬੰਦੇ ਨੂੰ ਐਮਰਜੈਂਸੀ ਪੈ ਜੇ। ਉਹ ਚੱਕ ਪਹਿਲਾਂ ਹੀ ਉੱਤਰ ਗਈ, ਪਹਿਲਾਂ ਹੀ ਉੱਤਰ ਗਈ, ਪਹਿਲਾਂ ਹੀ ਡਾਈ ਮਾਰ ਗਈ ਆ। ਚਲੋ ਲੈ ਵੀ ਗੁਰਦੀਪ ਨੂੰ ਫੜਾ ਦਿੱਤੀ ਜਾਵੇ ਸਕੂਟਰੀ ਤੇ ਤੁਸੀਂ ਬਹਿ ਜਾਓ ਮਗਰ ਮੇਰੇ ਹੌਲੀ ਹੌਲੀ।
ਨਹੀਂ ਤੂੰ ਨਾਲ ਚੱਲ ਇਹਦੇ ਉਹਦੇ ਮਗਰ ਬਹਿ, ਪਰਲੇ ਪਿੱਛੇ ਪਾਸੇ ਨੂੰ ਮੂੰਹ ਕਰਕੇ।
ਠੀਕ ਆ।
ਇੰਨਾ ਵੀ ਡਰ ਨਹੀਂ, ਇੰਨੀ ਤਾਂ ਆਉਂਦੀ ਆ।
ਹੈ ਆਉਂਦੀ ਆ, ਮੈਂ ਨਹੀਂ ਚਲਾ ਲੈਂਦੀ ਵਧੀਆ, ਐਮਰਜੈਂਸੀ ਚਲਾਉਣੀ ਪੈ ਜੇ ਤੇ ਤੈਨੂੰ ਆਉਂਦੀ ਆ ਨਾ।
ਚੱਲ ਬਰਾਬਰ ਗਾਂਹ ਕੱਢ ਦੇ, ਗਾਂਹ ਕੱਢ ਦੇ, ਗਾਂਹ ਕੱਢ ਦੇ।
ਹਾਂ
ਆ ਜਾਂਦੀ ਆ, ਆ ਜਾਂਦੀ।
ਨਹੀਂ ਨਹੀਂ ਠੀਕ ਆ, ਸਹੀ ਲਈ ਆਉਂਦੀ ਆ। ਚੱਲ ਚੱਲ ਚੱਲ, ਲੰਘ ਲੰਘ ਅੱਗੇ।
ਉਹ ਸਕੂਟਰ ਆ ਗਿਆ, ਉਹਨੇ ਵਿੱਚ ਮਾਰੀ।
ਤੂੰ ਲਈ ਜਾ ਆਉਂਦੇ ਹੱਥ ਆਦੇ ਹੁਣ ਓਵਰਟੇਕ ਵੇਖ ਕਿਵੇਂ ਲੰਘਣਾ ਸੌਖਾ ਇਹਨੂੰ।
ਇਹ ਜਦੋਂ ਚਲਾਉਂਦੀ ਹੁੰਦੀ ਨਾ ਪਹਿਲਾਂ ਮੰਮੀ ਨੂੰ ਕਹਿੰਦੀ ਹੁੰਦੀ ਬਾਜ਼ਾਰ 'ਚ ਬਾਹਰ-ਬਾਹਰ ਮੈਂ ਚਲਾ ਲੂੰਗੀ।
ਨਹੀਂ ਛੱਡ ਠੀਕ ਆ। ਹਾਂ ਆ ਵੇਖ,
ਆਓ ਚੱਕ, ਬ੍ਰੇਕ ਲਾ ਲਾ ਬ੍ਰੇਕ। ਆ ਰਿਸ਼ਕਾ ਲੰਘ ਲੈਂਦੇ, ਰੁਕ ਜਾ।
ਹੌਲੀ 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 ਜਾਂਦੇ ਜਾਂਦੇ, ਕੋਈ ਨਹੀਂ, ਤੁਰੀ ਜਾਂਦੇ ਤੁਰੀ ਜਾਂਦੇ ਹੌਲੀ ਦੇ।
ਸਹੀ ਆ।
ਕਮਾਲਾ ਹੁਣ ਮੋੜ ਲੈ ਇੱਥੋਂ, ਮੋੜ ਲਾ। ਲਓ ਜੀ, ਮੋੜ ਲਾ ਮੋੜ ਲਾ ਮੋੜ ਲਾ ਮੋੜ ਲਾ ਮੋੜ ਲਾ।
ਰੋਕ ਲਾ, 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 ਰੋਕ ਲਾ।
ਰੋਕ ਲਾ, ਰੋਕ ਲਾ।
ਬ੍ਰੇਕ ਬਰੂਕ ਹੈ ਨਹੀਂ
ਬ੍ਰੇਕ
ਬ੍ਰੇਕ ਦੋਨੇ
ਕਿ ਪੈਰਾਂ ਨਾਲ ਹੁੰਦੀਆਂ ਬ੍ਰੇਕਾਂ ਕੁੜੀਆਂ ਦੀਆਂ,
ਹੱਥ ਕੋਲੋਂ ਲੱਗਦੀ, ਹੋਰ ਕਿੱਥੋਂ ਲੱਗਦੀ ਆ?
ਪੈਰਾਂ, ਉਹ ਕੁੜੀਆਂ ਦੀਆਂ ਪੈਰਾਂ ਨਾਲ
ਕੁੜੀਆਂ ਦੀਆਂ ਬ੍ਰੇਕਾਂ ਪੈਰਾਂ ਨਾਲ ਹੁੰਦੀਆਂ।
ਆਹੋ ਹਾਂ ਹਰਮ ਮਗਰ ਬਹਿ ਜਾ, ਮੈਂ ਮਗਰ ਬੈਠਦਾ ਨਹੀਂ, ਖੜ ਜਾ ਇੱਕ ਮਿੰਟ, ਮੈਂ ਮਗਰ ਬਹਿ ਜਾਣਾ ਨਹੀਂ ਸਗੋਂ ਤੈਨੂੰ ਵਜਨ ਖਿੱਚਣਾ ਵੀ ਆ ਜਾਊਗਾ।
ਮੈਂ ਰੋਕ ਲਈ। ਹੁਣ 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 ਲੈ ਚੱਲ।
ਵਜਨ ਸਗੋਂ ਸਹੀ ਆ, ਖਿੱਚਣਾ ਆਜੂ ਤੈਨੂੰ। ਜੇ ਕਿਸੇ ਨੂੰ ਮਗਰ ਭਾ ਕੇ ਖੜਨਾ ਪੈ ਗਿਆ ਫੇਰ
ਲਓ ਜੀ ਲਓ, ਭੈਣ ਜੀ ਆ ਗਏ। ਰੇਸ ਦੇ ਥੋੜੀ ਜੀ।
ਵੇਚਤਾ।
ਚੱਲ ਚੱਲ ਭਜਾ ਕੇ।
ਚੱਲ ਚੱਲ,
ਉਹ ਵੇਖ ਲਾ ਟੋਪੀ ਵਾਲਾ ਜਿਹੜਾ।
ਉਹਦੇ ਚ ਨਾ ਮਾਰੀ।
ਸੋਟੀ ਆ।
ਆਹੋ
ਬੱਲੇ ਵੇ ਬਾਪੂ।
ਆਹੋ,
ਨਹੀਂ ਕਹਿੰਦਾ ਪਰਾਂ ਨੂੰ ਕਰ ਸਕੂਟਰੀ।
ਚੱਲ ਚੱਲ ਮੋਟੇ, ਰੇਸ ਦੇ ਲਾ ਯਾਰ ਮੜੀ ਜੀ।
ਮੈਂ ਪਰੇ ਹੀ ਆ, ਮੈਂ ਤਾਂ ਲਾਗੇ ਹੈ ਹੀ ਨਹੀਂਗਾ, ਮੈਂ ਲਾਗੇ ਹੈ ਹੀ ਨਹੀਂਗਾ। ਮੈਂ
ਚੱਲ ਚੱਲ ਕਰਦੀ, ਸ਼ਾਵਾ ਸ਼ਾਵਾ।
ਚੱਲ ਭਜਾ ਲਾ, ਭਜਾ।
ਬੱਲੇ ਬੱਲੇ, ਜਿੱਤ ਗਈ ਆ ਬਈ ਮਨ। ਏ ਵੇ ਇਹ ਕੀ ਆ?
ਮੈਂ ਕੀ ਕੀਤਾ ਵਾ?
ਚੱਲ ਆਇਆ, ਰੇਸ ਦੇ।
ਤੁਰੀਆ ਐਵੇਂ ਰੌਲਾ ਪਾਈ ਜਾਨੀ ਆ।
ਚੱਲ ਚੱਲ ਰੇਸ ਦੇ। ਕਮਲ ਕੇ ਜੱਗਾ ਡਾਕੂ ਹੀ ਲੱਗਣ ਦਈ ਏ। ਚੱਲ ਚੱਲ ਜਾਕ ਦੇ ਆ ਲੈ ਗਈ, ਨਾਂਗੀ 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 ਨਾਂਗੀ, ਵੱਜ ਗਈ, ਵੱਜ ਗਿਆ, ਅੰਕਲ ਵੱਜ ਗਿਆ।
ਐਵੇਂ ਸਹੀ ਲਾਈ ਜਾਂਦੇ,
ਚੱਲ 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 ਚੱਲ, ਛੇਤੀ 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 ਛੇਤੀ।
ਬਸ ਸੱਟੀ ਸੁੱਟੀ ਨਾ ਕਿਤੇ।
ਚਲੋ ਜੀ, ਚਲੋ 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 ਚਲੋ, ਆ ਜਾ ਆ ਜਾ ਆ ਜਾ ਆ ਜਾ ਆ ਜਾ, ਸ਼ਾਬਾ ਸ਼ਾਬਾ।
ਇਹ ਬ੍ਰੇਕ ਲਾ ਦਈਏ ਯੱਕ ਦਾ ਹੈ।
ਹਾਂ
ਚੰਗਾ ਆ ਜਾ, ਕੋਈ ਨਹੀਂ।
ਹੋਵੇ ਹੋਵੇ ਹੋਵੇ, ਡਿੱਗ ਪੈਣਾ ਇਹਨੇ ਮੁੜ ਕੇ, ਸੱਟ ਸੁੱਟ ਲਵਾਊ, ਮਸ਼ੀਨਾਂ ਨਹੀਂ ਚੱਲਣੀਆਂ, ਕੂਣੀਆਂ ਦੀਆਂ ਸੱਟਾਂ ਬਹੁਤ ਭੈੜੀਆਂ ਇਹਨਾਂ ਦਿਨਾਂ 'ਚ।
ਸਿਆਲ ਸਿਆਲ ਹੈਗੇ। ਚਲ ਆ ਜਾ ਨੀ, ਇੱਥੇ ਹੀ ਆ ਜਾ।
ਹਾਂ, ਆ ਜਾ ਆ ਜਾ, ਬੱਸ ਕਰ, ਬਹੁਤ ਲੈ ਆ ਖਿੱਚ ਕੇ। ਚੱਲ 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 ਚੱਲ, ਭਜਾ ਕੇ ਲੈ ਜਾ, ਭਜਾ ਕੇ। ਉਹ ਰੋਕਣੀ ਵੀ ਆ, ਘਰ ਤੱਕਰ ਨਾ ਲੈ ਜੀ।
ਆਹੋ ਜਾਓ ਸਿੱਧਾ ਜਾ ਕੇ ਉਹਨਾਂ ਦੇ ਭੋਲੂ ਕੇ ਗੇਟ 'ਚ ਨਾ ਮਾਰੀ ਕਿਤੇ। ਆਹੋ, ਤੂੰ ਕਹਿ ਬੀਬਾ ਕਿੱਧਰ ਆ ਗਈ ਸਾਡੇ ਕੋਲ।
ਸ਼ਾਬਾਸ਼ ਸ਼ਾਬਾਸ਼, ਜਿੱਤ ਲਿਆ ਮੈਦਾਨ। ਸਹੀ ਲੱਗਦੀ ਚਲਾਉਣ ਚ, ਰੇਸ ਦੇਗਾ ਥੋੜੀ ਜਿਹੀ ਹੋਰ ਥੋੜ।
ਨਹੀਂ ਨਹੀਂ, ਵਧੀਆ ਨਾ, ਔਖਾ ਤਾਂ ਕੋਈ ਨਹੀਂ ਨਾ।
ਮੇਰਾ ਖੜਾ ਹੀ ਛੁੱਟਿਆ।
ਤੇਰਾ ਖੇੜਾ ਨਹੀਂ ਛੁੱਟਿਆ, ਇਹਨੇ ਨਹੀਂ ਚਲਾਉਣੀ, ਇਹਨੇ ਹੁਣੀ ਚਲਾ ਲਈ, ਬਹੁਤ ਆ।
ਹਾਂ
ਵੇਂਦੀ ਨਹੀਂ ਆਸੇ ਪਾਸੇ, ਐਡੀ ਐਟੀਟਿਊਡ ਵਾਲੀ ਕੁੜੀ।
ਹਾਂ, ਉਹ ਵੀ ਇੱਧਰ ਵੀ ਵੇਖ। ਆਹ ਵੇਖ ਲੈ, ਆਹੋ,
ਆਸੇ ਆਸੇ ਪਾਸੇ ਤਾਂ ਵੇਖ
ਦੁਨੀਆਦਾਰੀ ਆਸੇ ਪਾਸੇ ਵੀ ਹੈਗੀ ਹੈ।
ਮਾੜਾ ਮੋਟਾ ਤਾਂ ਆਸੇ ਪਾਸੇ ਵੇਖ।
ਸਹੀ ਚਲਾਈ ਜਾਣੀ ਬਾਹਰ, ਠੀਕ ਆ। ਉਹ ਤਾਂ ਉਹ ਤਾਂ ਹੁਣ ਮੇਰੇ ਗੱਲ ਸੁਣ, ਮੋੜ ਲਈ ਹੁਣ ਘਰੇ ਲਿਜਾਣੀ ਆ
ਵੈਰੀ ਗੁੱਡ, ਚੱਕਦੀ ਗਰੀਬੀ। ਲੈ ਜੇ ਮੋੜ ਲੈਂਗੇ ਉੱਥੋਂ।
ਘਰੇ ਬਸ ਆਈ ਆ।
ਬਸ ਹੈਂਡਲ ਹੀ ਘਮਾਉਣਾ।
ਜੇ ਘਰੇ ਵਾੜ ਲਈ ਇਹਨੇ ਵਧੀਆ ਤਰ੍ਹਾਂ ਫੇਰ ਠੀਕ।
ਰੇਤਾ ਉਹਦੇ ਦੰਦਲ ਪੈ ਹੀ ਜਾਣੀ, ਰਹਿਣ ਦੇ, ਰੋਕ ਜਾ ਇੱਥੇ ਹੀ।
ਵਾਹ, ਨਹੀਂ ਨਹੀਂ, ਆ ਜਾ ਆ ਜਾ, ਕੋਈ ਨਹੀਂ, ਆਉਂਦੇ।
ਨਹੀਂ, ਉਹ ਮੋੜਦਾ ਮੋੜਦਾ।
ਓਏ ਆਉਂਦੇ ਆਉਂਦੇ, ਕੋਈ ਨਹੀਂ, ਮੋੜ ਤਾਂ ਮੋੜ ਕੇ ਵੇਖਣ ਦੇ ਉਹਨੂੰ ਕਿਵੇਂ
ਸਾਹਮਣੇ ਜੀ ਆਪਣੀ ਤੁਸੀਂ ਚੈੱਕ ਕਰ ਸਕਦੇ, ਇੱਧਰਲੇ ਪਾਸੇ ਕੋਠੀ ਆ, ਪਿੰਡੋਂ ਬਾਹਰੋਂ ਬਾਹਰ ਦੇਖਿਆ ਕਰੂਗੀ। ਦੇਸੀ ਜਾਣੀ ਹੁਣ ਤਾਂ। ਉਹ ਰੁਕ ਜਾ, ਉਹਨੂੰ ਆ ਲੈਣ ਦੇ ਭਰਾਵਾ, ਡੇਗਣੀ ਕਿਸੇ ਦੇ ਵਿੱਚ ਮਾਰੂਗੀ।
ਆ ਗਈ ਆ ਗਈ ਆ ਗਈ। ਨਹੀਂ ਮਾਰਦੀ, ਮੈਂ ਤਾਂ ਸਾਈਡ ਤੇ ਕਰਕੇ ਰੋਕਣ ਲੱਗਾ। ਅਰੇ ਕੋਈ ਇੱਧਰੋਂ ਆਉਂਦਾ ਨਾ ਹੋਵੇ।
ਜਾ ਭੱਜ ਗਿਆ ਹੋਆ, ਬੂਹਾ ਖੋਲ ਦੇ, ਸਿੱਧੀ ਲੰਘ ਜੂ ਇਧਰੋਂ ਬੂਏ। ਚੱਲ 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 ਚੱਲ, ਮੋੜ ਲਈ, ਮੋੜ ਵੀ ਮੋੜ ਲਿਆ ਜੀ।
ਮੋੜ ਲਈ, ਮੋੜ ਲਈ।
ਇਹ ਯਾਰ ਚਲਾ ਲੈਂਦੀ ਹੁੰਦੀ ਸੀ, ਪਰ ਡਰਦੀ ਬਹੁਤ ਰਹੀ। ਅੱਜ ਤਾਂ ਇਹਨੇ ਦਸਾਂ ਸਾਲਾਂ ਬਾਅਦ ਚਲਾਈ।
ਉਹ ਤਾਂ ਗੱਲ ਵੱਖਰੀ, ਆਪਣੀ ਵਾਲੀ ਸਕੂਟਰੀ ਕਦੋਂ ਜ਼ੋਰ ਜਿਹਾ ਲਾਈ ਜਾਂਦੀ ਹੈ। ਹਾਰਨ ਮਾਰਤੇ ਆਵੇ।
ਇੱਧਰ ਇੱਧਰ ਰੱਖੀ।
ਚਲੋ।
ਸਿੱਧੀ ਸਿੱਧੀ ਤੇ ਪਹਿਲੇ ਦਿਨੋਂ ਵੀ ਚਲਾ ਲੈਂਦੀ ਸੀ
ਚਲਾਈ ਪਰ ਪਤਾ ਮੈਂ ਕਿੰਨੇ ਚਿਰ ਬਾਅਦ ਆ।
ਮੰਮੀ। ਮੈਂ ਕਿਹਾ ਦਸ ਬਾਰਾਂ ਸਾਲਾਂ ਬਾਅਦ ਚਲਾਈ ਨੇ।
ਹਾਂ, ਬਹੁਤ ਚਿਰ ਬਾਅਦ ਚਲਾਈ ਆ।
ਸਿੱਧੀ ਸਿੱਧੀ ਲੈ ਨਹੀਂ ਬਾ, ਉਦਾਂ ਨਹੀਂ ਆਉਂਦਾ ਕੋਈ।
ਸਿੱਧੀ ਸਿੱਧੀ ਉੱਥੇ ਜਾ- ਰਾਹ 'ਚ ਜਾ ਕੇ ਮੁੜ ਕੇ ਛੱਡ ਦਿੰਦੀ ਆ, ਗਾਂਹ ਲੈ ਜਾਓ ਬਾਜ਼ਾਰ 'ਚ।
ਐਂ ਕਰਦੀ ਹੁੰਦੀ ਤੈਨੂੰ, ਐਂ ਕਰਦੀ ਹੁੰਦੀ ਸੀ ਨਾ।
ਹਾਂ, ਐਂ ਕਰਦੀ ਆ। ਸਿੱਧੀ ਸਿੱਧੀ ਲੈ ਜਾਂਦੀ ਆ ਉੱਥੋਂ ਕੁ ਤੱਕ, ਚੁੰਗੀ ਤੱਕ, ਤੇ ਗਾਂਹ ਬੱਸ ਮੁੜ ਕੇ ਹੁਣ ਤੁਸੀਂ ਲੈ ਜਾਓ।
ਹੂੰ
ਮੰਮੀ ਨੇ ਉੱਥੇ ਛੱਡ ਤੇ ਕਹਿੰਦੀ ਫੜ ਲਾ ਭਰਾਵਾ, ਮੇਰੇ ਤੋਂ ਨਹੀਂ ਵੜੀ ਜਾਂਦੀ ਆ, ਚੀਕਾਂ ਹੀ ਮਾਰਨ ਲੱਗ ਗਈ ਗਲੀ ਚ ਉਹਦੇ ਕਰਕੇ ਆਂਦੀ ਨੇ।
ਉਰਲੇ ਪਾਸੇ ਗਿੱਡਾ ਲੱਗੀਆਂ ਅੱਖ ਤੇ।
ਇੱਧਰ
ਹਾਂ,
ਨਹੀਂ ਮੈਂ
ਇਹ ਮੂੰਹ ਹੀ ਨਹੀਂ ਧੋ ਕੇ ਆਈ ਹੁਣ।
ਹੋ ਗਈ ਹੋ ਗਈ ਹੋ ਗਈ ਹੋ ਗਈ, ਯਾ ਯਾ ਹੋ ਗਈ ਹੋ ਗਈ ਹੋ ਗਈ ਹੋ ਗਈ ਹੋ ਗਈ।
ਇਹ ਮੂੰਹ ਹੀ ਨਹੀਂ ਧੋ ਕੇ ਆਈ।
ਹੁਣ ਹੁਣ ਕੀ ਕਹਿਣਾ ਚਾਹੀਂਗੀ ਗੁਰਦੀਪ?
ਨਾ ਕੇ ਆਉਂਦੀ ਮੇਰੀ ਮੰਮੀ ਕੱਢ।
ਮੰਮੀ ਨੇ ਡਰਾਈਵਰੀ ਚੈੱਕ ਕਰਨੀ ਆ। ਮੰਮੀ ਚੈੱਕ ਕਰਾ ਸਕੂਟਰੀ ਡਰਾਈਵਰੀ ਇਹਨਾਂ ਨੂੰ,
ਹਾਂਜੀ ਆਂਟੀ। ਜਾ ਮੰਮੀ।
ਜਾ ਚੈੱਕ ਕਰਾ। ਐ ਇੰਨੇ ਹੀ ਥਾਂ 'ਚ ਮੋੜ ਕੇ ਵਿਖਾ ਇਹਨਾਂ ਨੂੰ ਸਕੂਟਰੀ।
ਕਿਹਨੂੰ ਤੇ ਕਹਿੰਦਾ ਮੋੜ ਹੀ ਲੈਣੀ ਨਹੀਂ ਮੋੜਨ ਨੂੰ।
ਜਾ ਜਾ ਜਾ, ਸਕੂਟਰੀ ਚਲਾ ਗਿਆ।
ਦੇਖ ਕੇ ਤੂੰ ਗੱਲ।
ਇਹ ਕੀ ਗੱਲ?
ਮਿਸਤਰੀ ਸਟਾਰਟ ਹੀ ਨਹੀਂ ਇੱਥੇ ਆਣ ਕੇ ਤਾਂ। ਤੇਲ ਤਾਂ ਵਾਧੂ ਵਿੱਚ।
ਆਂਟੀ ਦੀ ਹੁੰਦੀ ਆ।
ਲੈ ਮੈਂ ਕਰਕੇ ਵੇਖਾਂ ਸਟਾਰਟ।
ਸਟਾਰਟ ਕਰ ਦਿੱਤੀ ਗਈ ਆ, ਓਕੇ ਆ। ਕੱਲ ਨੂੰ ਕੋਈ ਉੱਨੀ ਇੱਕੀ ਹੋਵੇ ਤੁਹਾਡੀ ਆ। ਚੈੱਕ ਕਰਾ ਦੇ ਮਿਸਤਰੀ,
ਹਾਂ
ਉਹ ਸਾਹਮਣੇ
ਇਹ ਟੈਕਸ ਤੇ ਜ਼ੂਮ ਕਰਕੇ ਵਿਖਾ ਦੇ ਮਿਸਤਰੀ। ਓਕੇ ਆ।
ਪਾਸ ਆ, ਹੁਣ ਸੈਲਫ ਦੇ ਹੋ ਜਾਣੀ ਆ।
ਲੈ ਸੈਲਫ ਤੇ ਵੀ ਪਾਸ ਆ। ਮਿਸਤਰੀ ਦਾ ਰੰਗ ਢਾ ਦੇ, ਇਹਨੂੰ ਕੀ ਹੋ ਗਿਆ? ਉਹ ਹੱਥ ਮਾਰੀ ਜਾਂਦਾ ਸੀ।
ਲੈ ਹੁਣ ਮੰਮੀ ਹੋਣੀ ਸਕੂਟਰੀ ਚਲਾ ਕੇ ਤੁਹਾਨੂੰ ਵਿਖਾਉਣਗੇ, ਆਪ ਹੋਣਗੇ ਮੂਰੇ। ਮੈਂ ਬੰਦੇ ਨੂੰ ਕੰਮ ਕਰਾਂ, ਮੋਟੇ ਡਨ ਕਰ ਲਾ।
ਬਸ ਸਹੀ ਆ। ਵੈਸੇ ਨਾ ਜਿੰਨਾ ਤੂੰ ਡਰ ਡਰ ਚਲਾਉਣੀ, ਮੰਮੀ ਵੇਖ ਲੈ ਤੇਰੇ ਨਾਲ ਵਧੀਆ ਚਲਾ ਲੈਂਦੀ।
ਤੇ ਮੰਮੀ ਤਾਂ ਫਿਰ ਚਲਾਉਂਦੀ ਰਹੀ ਆ।
ਚਲਾਉਂਦੀ ਰਹੀ ਤੇ ਤੂੰ ਸਗੋਂ ਨਹੀਂ ਚਲਾਉਂਦੀ ਰਹੀ।
ਤੈਨੂੰ ਨਹੀਂ ਚਲਾਉਣੀ, ਤੈਨੂੰ ਵੀ ਕਹੀਦਾ ਸੀ ਵੀ ਚਲਾ ਚਲਾ, ਤੂੰ ਕਿਹੜੀ ਚਲਾਉਂਦੀ?
ਆ ਵੀ ਤੈਨੂੰ ਅਸੀਂ ਜਵਾਬ ਦਿੱਤਾ ਸੀ ਤੂੰ ਨਾ ਚਲਾ। ਹੈਂ, ਤੂੰ ਵੀ ਸਿੱਖ ਸਕਦੀ ਸੀ।
ਮੰਮੀ ਨੇ ਹੁਣ ਛੱਡੀ ਨੂੰ ਕਿੰਨਾ ਚਿਰ ਹੋ ਗਿਆ ਵਾ?
ਮੈਂ ਤਾਂ ਆਪ ਤੇਰਾਂ ਚੌਦਾਂ ਸਾਲਾਂ ਬਾਅਦ ਫੜੀ ਆ।
ਚੱਲ ਹੁਣ ਮੰਮੀ ਚਲਾ ਕੇ ਵਿਖਾਊਗੀ। ਹੈਂ,
ਮੈਂ ਤਾਂ ਆਪ ਤੇਰਾਂ ਚੌਦਾਂ ਸਾਲਾਂ ਬਾਅਦ ਫੜੀ ਆ।
ਵਧੀਆ ਚਲਾਉਣੀ ਚਾਹੀਦੀ ਆ ਤੁਹਾਨੂੰ, ਕਦੇ ਐਮਰਜੈਂਸੀ ਲੋੜ ਪੈ ਜੇ ਫੇਰ ਮੂੰਹ ਵੱਲ ਵੇਖਣਾ ਉੱਥੇ ਕਿਸੇ ਦੇ। ਬੰਦੇ ਕੋ ਆਪਦਾ ਸਾਧਨ ਹੋਵੇ, ਭੱਜ ਕੇ ਜਾ ਕੇ ਚੀਜ਼ ਤਾਂ ਫੜ ਲਿਆਵੇ ਜਾਂ ਜਾਣਾ ਜੁਣਾ ਕਿਤੇ ਲਿਆ ਆਵੇ।
ਤੇ ਮੈਨੂੰ ਤੇ ਆਪ ਛੱਡੀ ਨੂੰ ਕਿੰਨਾ ਚਿਰ ਹੋ ਗਿਆ ਵਾ?
ਤੇਰੀ ਤਾਂ ਛੜਾਤੀ ਨਾ, ਤੂੰ ਤਾਂ ਲੋਕਾਂ ਦੇ ਐਕਸੀਡੈਂਟ ਬਹੁਤ ਕਰਨ ਲੱਗ ਪਈ ਸੀ। ਤੂੰ ਕਦੇ ਕਿਤੋਂ ਗੋਡਾ ਬਣਾ ਕੇ ਆਉਂਦੀ, ਕਦੇ ਕਿਤੋਂ ਕੂਹਣੀ ਛੁਡਾ ਕੇ ਆਉਂਦੀ ਸੀ, ਤੇ ਤਾਂ ਕਰਕੇ ਤੇਰੀ ਛੜਾਤੀ ਫਿਰ।
ਮੈਂ ਤੇ ਲੋਕੀ ਤੇ ਮੈਂ ਤਾਂ ਰੋਜ਼ ਬੰਦੇ ਮਾਰ ਕੇ ਆਉਂਦੀ ਸੀ।
ਬੰਦੇ ਨਹੀਂ ਨਾ ਆਪਦੇ ਸਿਰ ਝਰੀਟਾਂ ਮਾਰ ਕੇ ਤੁਰੀ ਆਉਂਦੀ ਸੀ ਵਾਰ-ਵਾਰ, ਕਦੇ ਉੱਥੇ ਡਿੱਗ ਪਈ, ਕਦੇ ਉੱਥੇ ਡਿੱਗ ਪਈ।
ਆਹੋ,
ਫਿਰ ਚੱਲ ਅੱਜ ਚਲਾ ਕੇ ਵਿਖਾ, ਅੱਜ ਤੇ ਨਹੀਂ ਡਿੱਗਦੀ ਕਿਤੇ।
ਤੇ ਜੇ ਡਿੱਗ ਪਈ ਤੇ ਫੇਰ?
ਫਿਰ ਕੋਈ ਨਹੀਂ, ਮੰਜੇ ਤੇ ਬੈੱਡ ਰੈਸਟ ਵਧੀਆ ਤੇ
ਤਿੰਨ ਬੈੱਡ ਲੱਗੇ ਤੇ।
ਆਹੋ, ਤੁਹਾਡਾ ਤਾਂ ਇਰਾਦਾ ਵੀ ਸਿਆਲ ਆ ਗਿਆ ਵਾ ਤੇ ਇਹ ਤਾਂ ਬਵੇ ਮੰਜੇ ਤੇ।
ਫਿਰ ਬੈੱਡ ਰੈਸਟ। ਇਹ ਮੰਮੀ ਆਪਦੇ ਤੇ ਹੁੰਦਾ, ਬੰਦੇ ਨੇ ਬਹਿਣਾ ਬਹਿ ਜਾਂਦਾ, ਨਹੀਂ ਜੇ ਤੇ ਤੁਰੇ ਫਿਰਨਾ ਤੇ ਤੁਰੇ ਫਿਰਨਾ। ਹਾਂ
ਤੁਹਾਡਾ ਇਰਾਦਾ ਗੋਡਾ ਗੋਡਾ ਤੜਾਵੇ ਕੋਈ।
ਹੂੰ ਇਹਦਾ ਮੰਮੀ ਹੁਣ ਤੁਰਨ ਫਿਰਨ ਜੋਗੀ ਹੋ ਗਈ ਨਾ। ਹੁਣ ਜੇ ਆਪਣੇ ਪਿੰਡ 'ਚ ਕੋਈ ਮਰਗ ਮੁਰਗ ਜਾਂ ਖੁਸ਼ੀ ਗਮੀ ਦਾ ਕੋਈ ਭੋਗ ਜਾਂ ਕੋਈ ਵੀ ਹੁੰਦਾ ਪ੍ਰੋਗਰਾਮ, ਚੱਕਦੀ ਸਕੂਟਰੀ ਤੇ ਆਪਦੀ ਸਹੇਲੀਆਂ ਨੂੰ ਬਹਾਉਂਦੀ ਨਾਲ। ਇਹ ਸਹੇਲੀ ਇਹਦੀ ਪੱਕੀ ਕਿਹੜੀ ਆ ਆਪਣਾ ਬੰਤ ਦੀ ਮੰਮੀ। ਬੰਤ ਦੀ ਮੰਮੀ ਇਹਦੀ ਪੱਕੀ ਸਹੇਲੀ ਆ, ਉਹਨੂੰ ਇਹਨੇ ਬਹਾਉਣਾ ਸਕੂਟਰੀ ਤੇ, ਚੱਲ ਆ ਭੈਣੇ ਆਪਾਂ ਤਾਂ ਹੋ ਕੇ ਆਈਏ।
ਤੇ ਹੁਣ ਨਹੀਂ ਤੁਰਿਆ ਜਾਂਦਾ ਉਹਦੇ ਤੋਂ ਵੀ, ਉਹ ਵੀ ਫਿਰ ਕੀ ਕਰੇ?
ਆ ਸਕੀਮ ਬਣਾ ਲੈਂਦੀਆਂ ਦੋਵੇਂ ਜਣੀਆਂ ਸਕੂਟਰੀ ਤੇ, ਊਂ ਕਰਦੀਆਂ ਆਉਣ ਨੂੰ ਤੇ ਆਉਣ ਨੂੰ।
ਤੇ ਜਦੋਂ ਹੁਣ ਐਡੀ ਦੂਰ ਤੱਕ ਨਹੀਂ ਤੁਰਿਆ ਜਾਂਦਾਗਾ ਤੇ ਫਿਰ ਜਾਣਾ ਤਾਂ ਹੁੰਦਾ ਨਾ ਆਪ।
ਐ ਵੱਡੀਆਂ ਤੁਸੀਂ ਇੱਥੇ ਤੁਰਿਆ ਨਹੀਂ ਜਾਂਦਾ
ਜੇ ਤੁਹਾਨੂੰ ਕਹਿੰਦੀ ਤਾਂ ਤੁਸੀਂ ਆਪ ਤਾਂ ਜਾਂਦੇ ਨਹੀਂ ਕਿਸੇ ਵੇਲੇ।
ਤੇ ਤੂੰ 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 ਕੀ ਘਰੇ ਕਰਨਾ ਹੁੰਦਾ, ਤੂੰ ਭੋਗ ਹੀ ਖਾਣੇ ਲੋ, ਫੇਰ ਕੀ ਹੋਇਆ।
ਆਹੋ।
ਆਹੋ ਬੰਦਾ ਇੰਨੇ ਨਾਲ ਨਾਲੇ ਪਿੰਡ 'ਚ ਸੂਹ ਸਾਹ ਲੈ ਆਉਂਦਾ, ਮੇਲ ਆਉਂਦਾ। ਚੱਲ ਵੀ ਹੁਣ ਬੀਬੀ ਚਲਾਉਣ ਲੱਗੀ ਸਕੂਟਰੀ, ਲੱਗ ਜੂ ਪਤਾ ਅੱਜ ਫਿਰ। ਹੈਂ, ਪਰ ਮੈਂ ਤੈਨੂੰ ਇੰਨਾ ਦੱਸ ਦਿੰਦਾ ਗੁਰਦੀਪ, ਤੇਰੇ ਨਾਲ ਤਾਂ ਬਹੁਤ ਵਧੀਆ ਚਲਾਉਂਦੀ ਮੰਮੀ ਸਕੂਟਰੀ। ਹਾਂ ਵੇ ਆ ਇਹ ਤਾਂ ਸਾਈਡ ਤੇ ਖੜੇ ਰਿਸ਼ਕੇ ਵਾਲੇ ਨੂੰ ਵੀ ਕਹਿ ਦਿੰਦੇ ਹੁੰਦੇ ਤੁਸੀਂ ਰਿਸ਼ਕਾ ਕਿਵੇਂ ਲਾ ਕੇ ਖੜੇ ਸਾਈਡ ਤੇ। ਹੁਣ ਇਹ ਨਹੀਂ ਸਟਾਰਟ ਹੋਣੀ।
ਕਲੱਚ ਦਾ ਹੁੰਦਾ ਹੀ ਨਹੀਂਗਾ, ਬ੍ਰੇਕ ਹੁੰਦੀ ਆ। ਕਿਉਂ ਕੀ ਆਖ ਐ ਐ ਵੇ ਕਿਉਂ ਆ ਵੇਖੀ, ਇੱਕ ਲੱਤ ਤੇ ਘੁੰਮਦੀ ਸਕੂਟਰੀ ਹੁਣੇ। ਮੰਮੀ ਘੁਮਾ ਦੇ, ਇੱਕ ਲੱਤ ਤੇ ਘੁਮਾ ਦੇ, ਐ ਸੱਪ ਵਾਂਗੂ ਲੈ ਮੇਲਦੀ ਜਾ। ਇਹ ਉਹ ਜਾਂਦੀ, ਇਹ ਉਹ ਚੱਕ, ਇਹ ਉਹ ਲੈ। ਕਿਉਂ ਬਸ ਇਹ ਕੋਈ ਕੰਮਾਂ ਜਗ੍ਹਾ ਮੈਂ ਨਾਲੇ ਲਾ ਵੀ ਸਾਈਡ ਤੇ ਦਿੱਤੀ ਵੇਖ। ਇਹਨੂੰ ਕਹਿੰਦੇ ਡਰਾਈਵਰੀ, ਪਰ ਆੜ ਚ ਨਾ ਡਿੱਗ ਪਈ। ਲਓ ਵੀ, ਇਸੇ ਦੇ ਨਾਲ ਸਾਡਾ ਅੱਜ ਦਾ ਵਲੌਗ ਦਾ ਹੀ ਖਤਮ। ਬਹੁਤ ਬਹੁਤ ਧੰਨਵਾਦ ਸਾਰੇ ਜਾਣਿਆਂ ਦਾ ਵਲੌਗ ਵੇਖਣ ਲਈ ਤੇ ਇਦਾਂ ਹੀ ਪਿਆਰ ਕਰਦੇ ਰਹੋ ਤੇ ਲਵ you ਅੰਨੇਵਾ ਤੁਹਾਨੂੰ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਬਾਕੀ ਹਰਜੀਤ ਕੌਰ ਜੀ ਤੁਸੀਂ ਸਾਹਮਣੇ ਵੇਖਦੇ ਆਦੇ ਆ ਮੇਰੇ ਆਉਂਦੇ ਹੋਏ। ਵੇਖਿਆ ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਸਕੂਟਰੀ ਚਲਾਉਣ ਦਾ?
ਮੇਰਾ ਤਾਂ ਚੱਲ ਮਾੜਾ ਮੋਟਾ ਹੈਗਾ ਹੀ ਆ, ਮੈਂ ਤਾਂ ਹੁਣ ਛੱਡੀ ਨੂੰ ਕਿੰਨਾ ਚਿਰ ਹੋ ਗਿਆ ਭਲਾ ਮੇਰੇ ਸਕੂਟਰੀ ਨੂੰ।
ਯੈਸ। ਨਹੀਂ ਹੁਣ ਪਰਸੋਂ ਚੌਥਾ ਭਜਾਈ ਵੀ,
ਜੇ ਮੈਂ ਕਿਹਾ ਬਣਵਾ ਕੇ ਮੇਰੇ ਲਿਆ ਦੋ ਤਾਂ ਤੁਸੀਂ ਬਣਵਾ ਕੇ ਨਹੀਂ ਲਿਆ ਕੇ ਦਿੰਦੇ।
ਪਰਸੋਂ ਚੌਥ ਤੁਸੀਂ ਮਰਗ ਵਾਲੇ ਘਰੇ ਗਏ ਤੇ ਤੁਸੀਂ ਸਕੂਟਰੀ ਤੇ ਨਹੀਂ ਗਏ?
ਗਈ ਸੀ ਸਿਵੇ, ਪਤਾ ਕਿੱਡੀ ਦੂਰ ਆ।
ਤੇ ਫੇਰ ਤੇ ਫੇਰ ਫੇਰ ਐ ਨਹੀਂ ਕਹਿਣਾ ਤੁਸੀਂ ਸਕੂਟਰੀ ਵੈ, ਮੈਂ ਤਾਂ ਤੇਰਾਂ ਸਾਲ ਹੋ ਗਏ ਛੱਡੀ ਨੂੰ।
ਉਹ ਵੀ ਜੋਲੀ ਮਾਰਨ ਲੱਗਾ ਸੀ ਮੋਟਰਸਾਈਕਲ ਵਿੱਚ।
ਉਹ ਵੇਖਿਆ ਕਸੂਰ ਜੋਲੀ ਦਾ, ਕਸੂਰ ਜੋਲੀ ਦਾ ਵੇਖ ਲੈ।
ਕੋਈ ਨਹੀਂ, ਅਸੀਂ ਗੁਰਦੁਆਰੇ ਵਾਲੇ ਮੁੜ ਗਏ, ਉਹ ਇਧਰੋਂ ਜਾਂਦਾ ਛੂਟਾਂ ਵੱਟੀ। ਗੱਲ ਕਰੀ, ਮੈਂ ਬ੍ਰੇਕ ਲਾ ਲਈ ਉੱਥੇ ਹੀ ਤੇ ਚਾਚੀ ਨੂੰ ਵੀ ਡਿੱਗਣ ਤੋਂ ਬਚਾ ਲਿਆ ਤੇ ਆਪ ਵੀ ਡਿੱਗਣ ਤੋਂ ਬਚ ਗਈ।
ਐ ਬ੍ਰੇਕ ਹੱਥ ਨਾਲ ਲਾਈ ਕਿ ਲੱਤਾਂ ਨਾਲ?
ਤੇ ਬ੍ਰੇਕ ਤਾਂ ਹੱਥ ਨਹੀਂ ਲੱਗਣੀ।
ਲੈ ਕਿਉਂ
ਕੁੜੀਆਂ ਪੈਰਾਂ ਨਾਲ ਲਾਉਂਦੀਆਂ ਨਾ ਤਾਂ।
ਆਹੋ,
ਫਿਰ ਮੰਮੀ ਹੈ ਨਾ, ਇਹ ਮੰਮੀ ਹੈ ਨਾ, ਇਹ ਨਹੀਂ ਪੈਰਾਂ ਨਾਲ ਲਾਉਂਦੀ, ਇਹ ਤਾਂ ਹੱਥ ਨਾਲ ਹੀ ਲਾਉਂਦੀ ਬ੍ਰੇਕ।
ਚੱਲ ਉੱਠ ਮੇਰੀ ਕੁਰਸੀ ਤੋਂ।
ਚਲੋ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਚ, ਉਹਨਾਂ ਚਿਰ ਬਾਏ ਬਾਏ, ਟਾਟਾ।